ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਚੇਅਰਮੈਨ ਰਾਜੀ ਵੱਲੋਂ ਮਾਰਕੀਟ ਕਮੇਟੀ ਸਾਹਨੇਵਾਲ ਵੱਲੋਂ ਆੜ੍ਹਤੀਆਂ ਨਾਲ ਕੀਤੀ ਅਹਿਮ ਮੀਟਿੰਗ। ਆੜ੍ਹਤੀਆਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਜਲਦੀ ਹੀ ਹੱਲ ਕੀਤਾ ਜਾਵੇਗਾ, ਚੇਅਰਮੈਨ ਹੇਮਰਾਜ ਰਾਜੀ। ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ ਵੱਲੋਂ ਸ਼ੁੱਕਰਵਾਰ ਨੂੰ ਦਫ਼ਤਰ ਮਾਰਕੀਟ ਕਮੇਟੀ ਸਾਹਨੇਵਾਲ ਵਿਖੇ ਆੜ੍ਹਤੀਆਂ ਨਾਲ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਉਹਨਾਂ ਆੜ੍ਹਤੀਆਂ ਨਾਲ ਵੱਖ-ਵੱਖ ਮੁੱਦਿਆਂ ਤੇ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਉਹਨਾਂ ਆੜ੍ਹਤੀਆਂ ਨੂੰ ਸੀਜ਼ਨ ਦੌਰਾਨ ਆ ਰਹੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਅਤੇ ਰਹਿੰਦੀਆਂ ਸਮੱਸਿਆਵਾਂ ਦਾ ਨਿਪਟਾਰਾ ਜਲਦ ਕਰਨ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਮਾਰਕੀਟ ਕਮੇਟੀ ਸਾਹਨੇਵਾਲ ਦੇ ਲੇਖਾਕਾਰ ਸੁਖਬੀਰ ਸਿੰਘ ਗਰੇਵਾਲ, ਮੰਡੀ ਸੁਪਰਵਾਈਜ਼ਰ ਗੁਰਸਿਮਰਨਜੀਤ ਸਿੰਘ, ਹਿਤੇਸ਼ ਬਲੂਜਾ ਆਦਿ ਅਧਿਕਾਰੀ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹੇਮਰਾਜ ਰਾਜੀ ਨੇ ਕਿਹਾ ਕਿ ਸਾਹਨੇਵਾਲ ਮਾਰਕੀਟ ਅਧੀਨ ਆਉਂਦੇ ਸਾਰੇ ਆੜ੍ਹਤੀਏ ਭਰਾਵਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਗਿਆ ਅਤੇ ਉਹਨਾਂ ਤੇ ਵਿਚਾਰ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਆੜ੍ਹਤੀਏ ਭਰਾਵਾਂ ਅਨੁਸਾਰ ਉਹਨਾਂ ਦੀਆਂ ਦੁਕਾਨਾਂ ਮਾਰਕੀਟ ਕਮੇਟੀ ਸਾਹਨੇਵਾਲ ਦੇ ਅੰਡਰ ਆਉਂਦੀਆਂ ਹਨ, ਜਿਨ੍ਹਾਂ ਦੀਆਂ ਰਜਿਸਟਰੀਆਂ ਉਹਨਾਂ ਦੇ ਨਾਮ ਤੇ ਕਰਵਾਈਆਂ ਜਾਣ ਅਤੇ ਜਲਦੀ ਤੋਂ ਜਲਦੀ ਇਹ ਰਜਿਸਟਰੀਆਂ ਕਰਵਾਈਆਂ ਜਾਣਗੀਆਂ। ਚੇਅਰਮੈਨ ਰਾਜੀ ਨੇ ਦੱਸਿਆ ਕਿ ਆੜ੍ਹਤੀਆਂ ਨੂੰ ਐਨਓਸੀ ਦੀਆਂ ਸਮੱਸਿਆਵਾਂ ਆ ਰਹੀ ਸੀ, ਉਹ ਵੀ ਜਲਦੀ ਹੀ ਹੱਲ ਕਰਨ ਦਾ ਉਹਨਾਂ ਨੂੰ ਭਰੋਸਾ ਦਿੰਦਿਆਂ ਕਿਹਾ ਕਿ ਉਹ ਐਨਓਸੀ ਲਈ ਪੁਰਾਣਾ ਰਿਕਾਰਡ ਅਤੇ ਸਬੰਧਤ ਦਸਤਾਵੇਜ਼ ਲਗਾ ਕੇ ਅੱਜ ਹੀ ਬਿਨੈ ਪੱਤਰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਐਨਓਸੀ ਜਾਰੀ ਕੀਤਾ ਜਾ ਸਕੇ। ਉਹਨਾਂ ਅੱਗੇ ਦੱਸਿਆ ਕਿ ਆੜ੍ਹਤੀਆਂ ਵੱਲੋਂ ਸਾਹਨੇਵਾਲ ਮੰਡੀ ਵਿੱਚ ਬਿਜਲੀ ਦੀ ਸਮੱਸਿਆ ਬਾਰੇ ਦੱਸਿਆ ਗਿਆ ਅਤੇ ਉਹਨਾਂ ਨੂੰ ਮੇਰੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦ ਹੀ ਇੱਕ ਹੋਰ ਟਰਾਂਸਫਾਰਮ ਲਗਵਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਮੰਡੀਆਂ ਵਿੱਚ ਜਲਦੀ ਹੀ ਲੋੜ ਅਨੁਸਾਰ ਲਾਈਟਾਂ ਵੀ ਲਗਵਾਈਆਂ ਜਾਣਗੀਆਂ। ਉਹਨਾਂ ਕਿਹਾ ਕਿ ਆੜ੍ਹਤੀਆਂ ਵੱਲੋਂ ਫੜ ਵਧਾਉਣ, ਘਟਾਉਣ ਅਤੇ ਰਿਪੇਅਰ ਕਰਨ ਦੀ ਵੀ ਮੰਗ ਵੀ ਰੱਖੀ ਗਈ ਅਤੇ ਉਹਨਾਂ ਨੂੰ ਮੇਰੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਇਸ ਉੱਪਰ ਵੀ ਵਿਚਾਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆੜ੍ਹਤੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਮੰਡੀਆਂ ਵਿੱਚ ਬੂਟੇ ਵੀ ਲਗਵਾਏ ਜਾਣਗੇ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਅਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਯਤਨਾਂ ਸਦਕਾ ਮੈਨੂੰ ਮਾਰਕੀਟ ਕਮੇਟੀ ਸਾਹਨੇਵਾਲ ਦਾ ਚੇਅਰਮੈਨ ਵਜੋਂ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਆੜ੍ਹਤੀਆਂ ਨੂੰ ਦਰਪੇਸ਼ ਆਉਣ ਵਾਲੀਆਂ ਸਮੱਸਿਆਵਾਂ ਦੇ ਹੱਲ ਲਈ ਪੈਰਵੀ ਕੀਤੀ ਜਾ ਰਹੀ ਹੈ। ਮੀਟਿੰਗ ਦੌਰਾਨ ਹੋਰਨਾਂ ਤੋਂ ਇਲਾਵਾ ਆੜ੍ਹਤੀਆਂ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਅਜਮੇਰ ਸਿੰਘ ਧਾਲੀਵਾਲ, ਵਾਈਸ ਪ੍ਰਧਾਨ ਸਰਬਜੀਤ ਸਿੰਘ, ਦਵਿੰਦਰ ਸਿੰਘ ਝੱਜ, ਕਰਨ ਅਨੇਜਾ, ਦੋਨਾਂ ਪ੍ਰਧਾਨ ਦਾਣਾ ਮੰਡੀ ਸਾਹਨੇਵਾਲ, ਹਰਪਾਲ ਸਿੰਘ ਸਿੱਧੂ, ਅਮਰਜੀਤ ਸਿੰਘ ਗਿੱਲ, ਜਸਵੀਰ ਸਿੰਘ ਚਾਹਿਲ, ਵਿਨੋਦ ਕੁਮਾਰ, ਡਿੰਪਲ ਮਿੱਤਲ, ਬਲਰਾਮ ਪਾਠਕ, ਵੈਂਕੀ ਚਟਕਾਰਾ, ਯਸਪਾਲ, ਵਿਪਨ ਮਿੱਤਲ, ਜਤਿੰਦਰ ਗਿੱਲ, ਰਾਜਾ ਝੱਜ, ਗੁਰਦੀਪ ਬੇਦੀ, ਨਰਿੰਦਰ ਕੁਮਾਰ, ਸਚਿਨ ਅਨੇਜਾ ਆਦਿ ਵੱਡੀ ਗਿਣਤੀ ਵਿੱਚ ਆੜ੍ਹਤੀਏ ਹਾਜ਼ਰ ਸਨ।
ਹਾਂਜੀ ਚੇਅਰਮੈਨ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ ਤੇ ਸੀਜ਼ਨ ਤੋਂ ਬਾਅਦ ਜਿਹੜੀ ਇਹ ਮੀਟਿੰਗ ਹੋਈ ਆ ਆੜ੍ਹਤੀਆਂ ਨਾਲ, ਕਿਸ ਤਰ੍ਹਾਂ ਦਾ ਰਿਹਾ ਜੀ ਪਿਛਲਾ ਸੀਜ਼ਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆੜ੍ਹਤੀ ਭਰਾਵਾਂ ਦੀ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਸਰਦਾਰ ਅਜਮੇਰ ਸਿੰਘ ਧਾਲੀਵਾਲ ਸਾਹਿਬ, ਸਾਡੇ ਪ੍ਰਧਾਨ ਸਾਹਿਬ, ਸਾਰੇ ਸਤਿਕਾਰਯੋਗ ਆੜ੍ਹਤੀ ਜਿੰਨੇ ਵੀ ਤੇ ਜਦੋਂ ਸਵੇਰਾ ਮੈਂ ਧਾਲੀਵਾਲ ਸਾਹਿਬ, ਸਾਡੇ ਸਤਿਕਾਰਯੋਗ ਭਰਾ, ਇਹਨਾਂ ਨਾਲ ਮੈਂ ਗੱਲ ਕੀਤੀ, ਇਹਨੇ ਮੈਨੂੰ ਕਿਹਾ ਵੀ ਅਸੀਂ ਅੱਜ ਬੂਟਿਆਂ ਦੀ ਵੀ ਗੱਲ ਰੱਖਾਂਗੇ ਮੀਟਿੰਗ ਦੇ ਵਿੱਚ, ਵੀ ਮੰਡੀਆਂ ਦੇ ਵਿੱਚ ਬੂਟੇ ਲਾਵਾਂਗੇ। ਤੇ ਅਸੀਂ ਅੱਜ ਸਾਰੀ ਮੀਟਿੰਗ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਭਰਾ ਤੇ ਆੜ੍ਹਤੀਏ ਜਿੰਨੇ ਵੀ ਸਾਡਾ ਪਰਿਵਾਰ ਹੈ ਜੀ, ਅਸੀਂ ਬੂਟਿਆਂ ਦੀ ਵੀ ਗੱਲ ਕੀਤੀ ਹੈ ਜੀ। ਜੋ ਇਹਨਾਂ ਦੀਆਂ ਸਮੱਸਿਆ ਦੀਆਂ ਸਭ ਤੋਂ ਵੱਡੀ ਅਮਨ ਜੀ, ਜਿਹੜੀ ਲੰਬੇ ਸਮੇਂ ਤੋਂ ਸਮੱਸਿਆ ਤੇ ਇਹਨਾਂ ਦੀ, ਜਦੋਂ ਇਹ ਰਜਿਸਟਰੀ ਕਰਾਉਣ ਜਾਂਦੇ ਤੇ ਜਿਹੜੀ ਮਾਰਕੀਟ ਕਮੇਟੀ ਦੇ ਅੰਦਰ ਦੁਕਾਨਾਂ ਪੈਂਦੀਆਂ, ਉਹ ਰਜਿਸਟਰੀ ਨਹੀਂ ਤੀ ਹੁੰਦੀ ਕਿਉਂਕਿ ਐਨਓਸੀ ਹੈ ਨਹੀਂ ਤੀ ਜੀ। ਐਨਓਸੀ ਦੀ ਅੱਜ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਅੱਜ ਹੀ ਆਪਣੇ ਜੋ ਡਾਕੂਮੈਂਟ ਹੁੰਦੇ ਆ, ਡਾਕੂਮੈਂਟ ਕੋਈ ਲੰਬੇ ਚੌੜੇ ਨਹੀਂ ਹੁੰਦੇ ਜੀ, ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਇੱਕ ਐਪਲੀਕੇਸ਼ਨ ਟਾਈਪ ਕਰਾਓ, ਉਹਦੇ ਨਾਲ ਫੋਟੋ ਲਾਓ, ਪੁਰਾਣਾ ਰਿਕਾਰਡ ਕੋਈ ਵੀ ਇੱਕ ਅੱਧੀ ਰਜਿਸਟਰੀ ਜੋ ਵੀ ਇੱਕ ਹੈਗੀ ਹੈ ਉਹ ਲਿਆਓ ਤੁਸੀਂ ਇੱਥੋਂ, ਤੁਸੀਂ ਲਿਆ ਕੇ 5 ਮਿੰਟ ਦੇ ਵਿੱਚ ਆਪਣੀ ਐਨਓਸੀ ਲੈ ਲਓ ਜੀ। ਇਹ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਸੇਵਾ ਕਰਨ ਦਾ ਇਹਨਾਂ ਦਾ ਮੌਕਾ ਮਿਲਿਆ ਜੀ। ਅਸੀਂ ਅਮਨ ਜੀ ਜਿਸ ਤਰ੍ਹਾਂ ਲਾਈਟ ਦੀ ਗੱਲ ਕਰਦੇ ਹਾਂ ਜੀ, ਇਹਨਾਂ ਦੀ ਇੱਕ ਹੋਰ ਸਮੱਸਿਆ ਸੀ ਵੀ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਲਾਈਟ ਦੀ ਬਹੁਤ ਸਮੱਸਿਆ ਆਉਂਦੀ ਹੈ ਜੀ। ਇਹਨਾਂ ਨੂੰ ਕਹਿਤਾ ਜਲਦ ਤੋਂ ਜਲਦ ਮੰਤਰੀ ਸਾਹਿਬ ਦੀ ਨੌਲੇਜ 'ਚ ਲਿਆ ਕੇ ਗੱਲ, ਕੋਈ ਵੀ ਕੰਮ ਹੋਵੇ ਕਿਸੇ ਵੀ ਤਰ੍ਹਾਂ ਦਾ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਕੋਈ ਵੀ ਕੰਮ ਹੋਵੇ ਕਰਾਵਾਂਗੇ। ਇੱਕ ਟਰਾਂਸਫਾਰਮ ਵੀ ਜਲਦੀ ਇੱਥੇ ਰਖਾ ਦੇਵਾਂਗੇ ਜੀ।
ਤੇ ਪੁਰਾਣੀ ਦਾਣਾ ਮੰਡੀ ਜਿਹੜੀਆਂ ਟੈਕਸ ਲਿਆ ਜਾਂਦਾ ਵਾ ਨਗਰ ਕੌਂਸਲ ਵੱਲੋਂ, ਜਿਹੜੀਆਂ ਦੁਕਾਨਾਂ ਨੇ?
ਅੱਜ ਆੜ੍ਹਤੀ ਭਰਾਵਾਂ ਜਿੰਨੇ ਵੀ ਬੈਠੇ ਤੇ ਉਹਨਾਂ ਦੇ ਵਿੱਚੋਂ ਸਾਨੂੰ ਚਾਰ ਪੰਜ ਆੜ੍ਹਤੀ ਭਰਾਵਾਂ ਨੇ ਦੱਸਿਆ, ਬਾਕੀ ਹੋਰ ਵੀ ਤੇ ਜਦੋਂ ਦੋ ਤਿੰਨਾਂ ਦੱਸੇ ਕਿ ਸਾਰੇ ਕਹਿੰਦੇ ਵੀ ਸਾਤੋਂ ਜਿਹੜੇ ਬੈਂਕਾਂ ਨੂੰ ਚੜ੍ਹਾਏ ਵੀ ਅਸੀਂ ਜਾਂ ਸਾਡੇ ਉਹਨਾਂ ਤੋਂ ਟੈਕਸ ਨਗਰ ਕੌਂਸਲ ਦੇ ਜਿਹੜੇ ਆਪਣੇ ਪੈਂਦੇ ਹੈ ਸਾਹਨੇਵਾਲ ਦੇ ਜੀ, ਉਹ ਟੈਕਸ ਲੈਂਦੇ ਆ ਜੀ। ਉਹ ਮੈਂ ਇਹਨਾਂ ਨੂੰ ਕਹਿ ਦਿੱਤਾ ਵੀ ਅੱਜ ਤੁਸੀਂ ਆਪਣੇ ਇੱਥੋਂ ਇਹ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਨੋਟਿਸ ਦੇਵਾਂਗੇ, ਉਹਦਾ ਜਵਾਬ ਲਵਾਂਗੇ ਜੀ ਉਹਨਾਂ ਤੋਂ ਜੀ ਜਲਦ ਤੋਂ ਜਲਦ।
ਪੁਰਾਣੇ ਪੈਸੇ ਵਾਪਸ ਹੋਣਗੇ?
ਦੇਖੋ ਜੀ, ਕੋਸ਼ਿਸ਼ ਕਰਾਂਗੇ ਜੀ, ਜੋ ਸਮੇਂ ਦੇ ਹਿਸਾਬ ਨਾਲ ਜਿੱਦਾਂ ਹੋਇਆ ਆਪਾਂ ਦੇਖਾਂਗੇ ਜੀ।
ਕਿਸ ਤਰ੍ਹਾਂ ਦਾ ਕਦਮ ਚੁੱਕਿਆ ਜਾਵੇ ਇਸ ਨੂੰ ਲੈ ਕੇ?
ਹਾਂਜੀ।
ਕਿਸ ਤਰ੍ਹਾਂ ਦਾ ਕਦਮ ਚੁੱਕਿਆ ਜਾਵੇ ਇਸ ਨੂੰ ਲੈ ਕੇ, ਕਿਸ ਤਰ੍ਹਾਂ ਪ੍ਰਾਪਰਟੀ ਟੈਕਸ ਨਾਲ ਗੱਲ ਕੀਤੀ ਤੁਸੀਂ?
ਪ੍ਰਾਪਰਟੀ ਟੈਕਸ ਦੀ ਗੱਲ ਤਾਂ ਇਹਨਾਂ ਨੂੰ ਕਹਿ ਦਿੱਤਾ, ਪ੍ਰਾਪਰਟੀ ਟੈਕਸ ਦਾ ਜੋ ਬਣਦੀ ਕਾਰਵਾਈ ਹੋਊਗੀ ਜੀ, ਜੇ ਸਾਡੇ ਪੈਸੇ ਹੋਣਗੇ ਵਾਪਸ ਲਵਾਂਗੇ ਜੀ। ਜੇ ਕਿਸੇ ਨੇ ਦਿੱਤੇ ਪੈਸੇ ਦੀ ਰਸੀਦਾਂ ਨਾਲ ਲਾ ਕੇ, ਪ੍ਰੂਫ ਲਾ ਕੇ ਕਰਾਂਗੇ, ਜਿੱਦਾਂ ਕੋਈ ਗੱਲ ਨਹੀਂ ਕਰਾਂਗੇ ਜੀ। ਅਸੀਂ ਅੱਜ ਹੀ ਇਹਨਾਂ ਦੀ ਡਿਊਟੀ ਲਾਤੀ ਮੁੰਡਿਆਂ ਦੀ, ਸੈਕਟਰੀ ਸਾਹਿਬ ਨੇ, ਅਸੀਂ ਸਾਰਿਆਂ ਨੇ ਆਪਣੀ ਇੱਕ ਐਪਲੀਕੇਸ਼ਨ ਟਾਈਪ ਕਰਕੇ ਜੀ ਦੇਵਾਂਗੇ, ਨੋਟਿਸ ਭੇਜਾਂਗੇ, ਉਹਨਾਂ ਦਾ ਜਵਾਬ ਲਵਾਂਗੇ ਜੀ।
ਹੋਰ ਕਿਹੜੀ ਕਿਹੜੀ ਸਮੱਸਿਆ ਆ ਸਕਦੀਆਂ?
ਸਮੱਸਿਆ ਜਿੱਦਾਂ ਬਰਸਾਤ ਦੇ ਮੌਕੇ ਨਾ, ਜਦੋਂ ਧਾਲੀਵਾਲ ਸਾਹਿਬ ਵੀ ਸਾਨੂੰ ਦੱਸਦੇ ਸੀਗੇ ਵੀ ਜਦੋਂ ਬਰਸਾਤ ਪੈਂਦੀ ਹੈ ਪਾਣੀ ਕਾਫੀ ਹੋ ਜਾਂਦਾ ਜੀ। ਪਾਣੀ ਦੇ ਲਈ ਅਸੀਂ ਨਾ ਪੁਰਾਣੀ ਮੰਡੀ ਜਿਹੜੀ ਹੈਗੀ ਆਪਣੀ ਸਬਜ਼ੀ ਮੰਡੀ ਲੱਗਦੀ ਜਿੱਥੇ, ਉੱਥੇ ਅਸੀਂ ਮੋਟਰ ਦੇ ਨਾਲ ਪਾਣੀ ਨੂੰ ਕੱਢਾਂਗੇ, ਉੱਥੇ ਤੋਂ ਨਜਾਊ ਨੂੰ ਸੀਵਰੇਜ ਦੇ ਨਾਲ ਜੋੜਾਂਗੇ ਜੀ, ਜਿਹੜਾ ਬਰਸਾਤੀ ਪਾਣੀ ਹੁੰਦਾ ਜੀ। ਜਾਂ ਫੜਾਂ ਦੀ ਗੱਲ ਕੀਤੀ ਹੈ ਜੀ, ਸਾਡੇ ਦੋ ਆੜ੍ਹਤੀ ਭਰਾ ਸੀਗੇ ਤੇ ਖਾਨਪੁਰ ਵਾਲੀ ਮੰਡੀ ਦੀ ਗੱਲ ਕਰਦੇ ਸੀਗੇ, ਟਿੱਬੇ ਵਾਲੇ ਦੀ, ਉਹਨਾਂ ਦੇ ਫੜ੍ਹਾਂ ਦੇ ਵੀ ਕਹਿ ਤਾ ਤੁਹਾਡੇ ਫੜ ਪੱਕੇ ਕਰਾ ਕੇ ਦੇਵਾਂਗੇ ਜੀ।
ਬੂਟੇ ਵੀ ਲਾ ਕੇ ਦੇਵਾਂਗੇ ਜੀ। ਫੜਾਂ ਦਾ ਵੀ ਕੰਮ ਹੈ, ਬਿਜਲੀ ਦਾ ਵੀ, ਲਾਈਟਾਂ ਵੀ ਅਸੀਂ ਜਲਦ ਤੋਂ ਜਲਦ ਮੰਡੀਆਂ ਦੇ ਵਿੱਚ ਜੋ ਕੋਈ ਨਵੀਂ ਲੱਗਣ ਵਾਲੀ ਨਵੀਂ ਲਾਵਾਂਗੇ, ਰਿਪੇਅਰ ਕਰਨ ਵਾਲਾ ਕੋਈ ਹੋਊਗਾ ਕੰਮ ਉਹ ਕਰਾਂਗੇ ਜੀ।
ਤੇ ਜਿਹੜੀਆਂ ਸੜਕਾਂ ਦੀ ਹਾਲਤ ਹੈ ਬਹੁਤ ਖਰਾਬ ਹੈ ਜੀ, ਮੰਡੀ ਬੋਰਡ ਵੱਲੋਂ ਜਿਹੜੀ ਹੈ ਫਿਰ ਰਿਪੇਅਰ ਕਰਾਈ ਜਾਂਦੀ ਹੈ ਜਾਂ ਨਵੀਆਂ ਬਣਾਈਆਂ ਜਾਂਦੀਆਂ ਨੇ?
ਅਮਨ ਜੀ, ਉਹ ਵੀ ਗੱਲ ਹੋਈ ਹੈ ਜੀ, ਉਹ ਵੀ ਕਰਾ ਕੇ ਦੇਵਾਂਗੇ ਜੀ। ਬਰਸਾਤਾਂ ਜੇ ਹੁਣ ਅਸੀਂ ਇਹਨਾਂ ਨੂੰ ਸ਼ੁਰੂ ਕਰਾਂਗੇ, ਟਿਕਣਾ ਨਹੀਂ ਜੀ। ਬਰਸਾਤਾਂ ਤੋਂ ਬਾਅਦ ਇਹ ਕਰਾ ਕੇ ਦੇਵਾਂਗੇ, ਝੋਨੇ ਦੇ ਸੀਜ਼ਨ ਤੋਂ ਪਹਿਲਾਂ ਕਰਾ ਕੇ ਦੇ ਦੇਵਾਂਗੇ ਜੀ।
ਇੱਕ ਬੂਟੇ ਲਾਉਣ ਦੀ ਮੁਹਿੰਮ ਆ ਜੀ, ਉਹ ਕਦੋਂ ਸ਼ੁਰੂ ਕਰਨੀ ਆ ਆਪਾਂ?
ਜਲਦ ਤੋਂ ਜਲਦ ਜੀ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜੀ ਉਹ ਕਰਾਂਗੇ ਜੀ।
ਠੀਕ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਮੰਡੀ ਦੇ ਵਿੱਚ ਇਸ ਸਮੇਂ ਲੰਘਣਾ ਵੀ ਔਖਾ ਹੁੰਦਾ ਬਰਸਾਤਾਂ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਜੀ?
ਉੱਥੇ ਸੀਵਰੇਜ ਤਾਂ ਪਾਇਆ ਸੀ ਸਾਡੇ ਨਗਰ ਕੌਂਸਲ ਨੇ, ਪਰ ਉਹ ਸੀਵਰੇਜ ਛੋਟਾ ਜਾਂ ਕੋਈ ਸਮੱਸਿਆ ਜਾਂ ਪਾਣੀ ਨਹੀਂ ਖਿੱਚਦਾ, ਕਿਉਂਕਿ ਜਦੋਂ ਇੱਕ ਵਾਰੀ ਬਾਰਿਸ਼ ਪੈ ਜਾਂਦੀ ਹੈ ਤਾਂ 10-12 ਘੰਟੇ ਮਤਲਬ ਮਾਰਕੀਟ ਬੰਦ ਵਾਲਾ ਹੀ ਕੰਮ ਹੋ ਜਾਂਦਾ। ਚੇਅਰਮੈਨ ਸਾਹਿਬ ਨੂੰ ਜਿਹੜੀ ਸਾਡੀ ਸਮੱਸਿਆ ਸੀ ਉਹਦੇ ਬਾਰੇ ਜਾਣੂ ਕਰਾਇਆ ਜੀ।
ਨਗਰ ਕੌਂਸਲ 'ਚ ਨੁਮਾਇੰਦਗੀ ਵੀ ਤੁਹਾਡੀ ਹੈ ਜੀ।
ਹਾਂ, ਫਿਰ ਨਗਰ ਕੌਂਸਲ ਵੀ ਸਾਡੇ ਪ੍ਰਧਾਨ ਜੀ ਆ, ਉਹਨਾਂ ਨੂੰ ਵੀ ਅੱਜ ਹੁਣ ਇਸ ਤੋਂ ਬਾਅਦ ਉਹਨਾਂ ਨੂੰ ਵੀ ਗੱਲ ਕਰਾਂਗੇ। ਉਹ ਆਪਣੇ ਪ੍ਰਧਾਨ ਨੇ, ਸਾਡੀ ਪਾਰਟੀ ਆਮ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਹਾਂਗੇ ਵੀ ਇਹਨੂੰ ਜਿਹੜੀ ਹੈਗੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਸਮੱਸਿਆ ਨੂੰ ਹੱਲ ਕਰਕੇ ਪਾਣੀ ਆ ਜਿਹੜਾ, ਕਿਉਂਕਿ ਸਾਡੇ ਕੇਰਾਂ ਮੀਂਹ ਪੈਣ ਦੇ ਨਾਲ ਇੱਕ ਦਿਹਾੜੀ ਸਾਡੀਆਂ ਦੁਕਾਨਾਂ ਬੰਦੇ ਹੋ ਜਾਂਦੀਆਂ ਨੇ। ਸਮੱਸਿਆ ਤਾਂ ਹੈ ਬਹੁਤ ਵੱਡੀ। ਉਹ ਜਾਂ ਤਾਂ ਹੁਣ ਪਹਿਲਾਂ ਤਾਂ ਉਹਨੂੰ ਸਾਫ਼ ਕਰਾ ਕੇ ਦੇਖਦੇ ਵੀ ਸੀਵਰੇਜ ਨੂੰ ਸਾਰੇ ਨੂੰ ਸਾਫ਼ ਕਰਾ ਕੇ ਪਾਣੀ ਜੇ ਜਲਦੀ ਖਿੱਚਿਆ ਜਾਵੇ ਠੀਕ ਆ, ਨਹੀਂ ਫਿਰ ਕੋਈ ਉਹਦੀ ਹੋਰ ਸਮੱਸਿਆ ਦੀ ਹੋਰ ਕਿਸੇ ਟੈਕਨੀਕਲ ਬੰਦੇ ਨੂੰ ਸੱਦ ਕੇ ਉਹਦਾ ਤੋਂ ਨਗਰ ਕੌਂਸਲ ਨੂੰ ਕਹਿ ਕੇ ਉਹਦਾ ਕੋਈ ਹੱਲ ਕਰਾਵਾਂਗੇ ਚੇਅਰਮੈਨ ਸਾਹਿਬ ਨੂੰ ਨਾਲ।
ਪ੍ਰਾਪਰਟੀ ਟੈਕਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਪੈਸਾ ਜਿਹੜਾ ਨਗਰ ਕੌਂਸਲ ਕੋਲ ਜਿਹੜਾ ਜਮ੍ਹਾਂ ਹੁੰਦਾ ਪ੍ਰਾਪਰਟੀ ਟੈਕਸ ਦੁਕਾਨਾਂ ਦਾ ਤੁਹਾਡੀਆਂ ਆੜ੍ਹਤੀ ਹੈ?
ਹਾਂਜੀ, ਕਿਹੜਾ ਜੀ? ਸਾਡੀਆਂ 5-6 ਬੈਂਕਾਂ ਨੇ ਜਿਹੜੀਆਂ ਤਕਰੀਬਨ ਬੈਂਕਾਂ ਵਾਲੇ ਦਿੰਦੇ ਨੇ ਪ੍ਰਾਪਰਟੀ ਟੈਕਸ ਜਿਹੜਾ ਦਿੰਦੇ ਨੇ, ਤਕਰੀਬਨ ਅਸੀਂ ਪ੍ਰਾਈਵੇਟ ਦੁਕਾਨ ਵਾਲਾ ਨਹੀਂ ਕੋਈ ਦਿੰਦਾ ਹੈਗਾ, ਕਿਉਂਕਿ ਸਾਡੀਆਂ ਤਾਂ ਮੰਡੀ ਬੋਰਡ ਨੇ ਦੁਕਾਨਾਂ ਕੱਟੇ ਨੇ। ਵੈਸੇ ਤਾਂ ਕਾਨੂੰਨਨ ਤਾਂ ਉਹ ਬਣਦਾ ਹੀ ਨਹੀਂ ਉਹਨਾਂ ਦਾ, ਉਹ ਥੋੜ੍ਹਾ ਜਿਹਾ ਧੱਕੇ ਧੁੱਕੇ ਨਾਲ ਇਹਨਾਂ ਨੇ ਕਹਿੰਦਾ ਬੈਂਕ ਵਾਲਿਆਂ ਨੇ ਕੋਈ ਜਿਨ੍ਹਾਂ ਨੇ ਕਿਰਾਏ 'ਤੇ ਲੈਣੀ ਸੀ ਉਹਨਾਂ ਨੇ ਵਿੱਚ ਕੋਈ ਕਲਾਜ਼ ਰੱਖੀ ਹੋਈ ਆ ਵੀ ਤੁਸੀਂ ਨਗਰ ਕੌਂਸਲ ਤੋਂ ਇੱਕ ਸਰਟੀਫਿਕੇਟ ਲੈ ਕੇ ਲਓ, ਉਹਦੀ ਆੜ 'ਚ ਉਹ ਧੱਕੇ ਨਾਲ ਉਹਨਾਂ ਤੋਂ ਲਈ ਜਾਂਦੇ ਨੇ, ਕਿਉਂਕਿ ਸਾਤੋਂ ਤਾਂ ਕੋਈ ਇਹਨਾਂ ਦਾ ਹੈ ਨਹੀਂ। ਅਸੀਂ
ਸਰਕਾਰ ਵੀ ਤੁਹਾਡੀ ਆ, ਪ੍ਰਧਾਨ ਵੀ ਤੁਹਾਡਾ ਤੇ ਚੇਅਰਮੈਨ ਵੀ ਇਸ ਸਮੇਂ ਆਮ ਆਦਮੀ ਪਾਰਟੀ ਦਾ।
ਵੀ ਇਸੇ ਕਰਕੇ ਕੋਈ ਨਾ ਹੱਲ ਵੀ ਇਹ ਹੋਈ ਜਾਣਾ। ਜੇ ਸਾਡਾ ਸਾਰਾ ਕੁਝ ਤਾਣਾ ਬਾਣਾ ਸਾਡਾ, ਅਸੀਂ ਆਪਣਾ ਹੱਲ ਵੀ ਕਰ ਲੈਣਾ, ਕੋਈ ਐਸੀ ਗੱਲ ਨਹੀਂ। ਪ੍ਰਧਾਨ ਜੀ ਬੈਠੇ ਆ ਇੱਧਰ, ਚੇਅਰਮੈਨ ਸਾਹਿਬ ਸਾਰੇ ਬੈਠੇ ਆ, ਕੋਈ ਗੱਲ ਨਹੀਂ, ਅਸੀਂ ਆਪਣੀ ਬਹਿ ਕੇ ਜਲਦੀ ਹੱਲ ਕਰ ਲਾਂਗੇ।
ਤੇ ਐਨਓਸੀ ਨੂੰ ਲੈ ਕੇ ਜਿਹੜਾ ਇਹਨਾਂ ਕਿਹਾ ਰਜਿਸਟਰੀਆਂ ਦੇ ਲਈ ਜਿਹੜੀ ਦਿੱਕਤ ਆਉਂਦੀ ਆ, ਐਨਓਸੀ ਜਾਰੀ ਕਰ,
ਰਜਿਸਟਰੀਆਂ ਜਿਹੜੀਆਂ ਤਾਂ ਇਸ ਮੰਡੀ ਦੀਆਂ ਨੇ, ਸਾਡੇ 30-32 ਆੜ੍ਹਤੀਏ ਨੇ, ਇਹਨਾਂ ਨੂੰ ਦੁਕਾਨਾਂ ਮਿਲੀਆਂ ਸੀ, ਉਹਦੇ ਵਿੱਚੋਂ 5-7 ਰਜਿਸਟਰੀਆਂ ਹੋਈਆਂ ਨੇ, ਬਾਕੀ ਰਹਿੰਦੀਆਂ ਨੇ। ਉਹਦੇ ਕੋਲ ਜੋ ਵੀ ਕਾਗਜ਼ ਪੱਤਰ ਨੇ, ਚੇਅਰਮੈਨ ਸਾਹਿਬ ਕਹਾਂਗੇ ਵੀ ਇੱਕ ਬੰਦੇ ਦੀ ਡਿਊਟੀ ਲਾ ਦੇਣ, ਸਾਰੇ ਆੜ੍ਹਤੀਆਂ ਨੇ ਕਾਗਜ਼ ਤਿਆਰ ਕਰਾ ਕੇ ਸੈਕਟਰੀ ਸਾਹਿਬ ਇੱਥੇ ਮੰਡੀ ਬੋਰਡ ਵੱਲੋਂ ਚੰਡੀਗੜ੍ਹੋਂ ਕੋਈ ਬੰਦਾ ਅਪਾਇੰਟ ਕਰਕੇ ਨਾਲ ਜਾ ਕੇ ਫੋਟੋ ਖਿਚਾ ਕੇ ਰਜਿਸਟਰੀ ਹੁੰਦੀ ਹੈ। ਅਤੇ ਉਹ ਤਾਂ ਰਜਿਸਟਰੀ ਸਾਡੀ ਹੋਣੀ ਹੈ ਇਸ ਤਰ੍ਹਾਂ। ਜਿਹੜੀ ਅੰਦਰਲੀ ਮੰਡੀ ਆ ਉਹਦਾ NOC ਇੱਕ ਚੇਅਰਮੈਨ ਸਾਹਿਬ ਇਸ਼ੂ ਕਰਨਗੇ। ਉਹ ਜਿਨ੍ਹਾਂ ਜਿਨ੍ਹਾਂ ਕੋਲ ਵੀ ਰਜਿਸਟਰੀਆਂ ਹੈਗੀਆਂ ਆਪਣੀਆਂ ਪੁਰਾਣੀਆਂ, ਕੋਈ ਵੀ ਕਾਗਜ਼ ਪੱਤਰ ਉਹ ਲਿਆ ਕੇ ਨਾਲ ਇੱਕ ਐਪਲੀਕੇਸ਼ਨ ਲਾ ਕੇ ਦੇ ਦੇਣ ਵੀ ਸਾਨੂੰ ਪਿਛਲਾ ਜਿਹੜਾ ਆਹ ਰਿਕਾਰਡ ਦੇ ਮੁਤਾਬਕ ਇਹ ਦੁਕਾਨ ਸਾਡੀ ਹੈ, ਸਾਡੀ ਉਹਦੀ NOC ਦਿੱਤੀ ਜਾਵੇ। ਚੇਅਰਮੈਨ ਸਾਹਿਬ ਉਹਦਾ ਸਰਟੀਫਿਕੇਟ ਵਿਦਨ 24 ਘੰਟੇ ਦੇ ਵਿੱਚ ਵਿੱਚ ਨਾਲ ਹੀ ਫੜਾ ਦੇਣ।
ਕਿੰਨੇ ਸਮੇਂ ਦੀ ਪੁਰਾਣੀ ਮੰਗ ਹੈ ਜੀ ਇਹ ਜਿਹੜਾ ਮਾਮਲਾ ਲਟਕਿਆ ਹੋਇਆ ਜੀ?
ਇਹ ਕਾਫੀ ਪੁਰਾਣਾ, ਕਈ ਵਾਰੀ ਕਈ ਚੇਅਰਮੈਨ ਇਹੋ ਜਿਹੇ ਵੀ ਆਏ ਨੇ, ਦੂਜੀਆਂ ਪਾਰਟੀਆਂ ਦੇ ਆਏ ਨੇ, ਜਿਨ੍ਹਾਂ ਨੇ ਗੌਲੇ ਹੀ ਨਹੀਂ। ਹੁਣ ਤਾਂ ਇਹ ਤਾਂ ਸਾਡੇ ਬੰਦੇ ਚੇਅਰਮੈਨ ਸਾਹਿਬ ਦਾ ਕਹਿੰਦੇ ਗੱਲ ਹੀ ਕੋਈ ਨਹੀਂ, ਕਹਿੰਦੇ 12 ਘੰਟੇ 'ਚ ਕੰਮ ਹੋ।
ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਤੁਸੀਂ ਵੀ ਉਸ ਸਮੇਂ ਕਾਂਗਰਸ ਦੀ ਸੀਗੇ।
ਪਰ ਅਸੀਂ ਉਹ ਕਹਿੰਦੇ ਸੀ ਨਹੀਂ ਸੁਣਦੇ ਸੀ, ਕੀ ਕਹੀਏ। ਉਹ ਤਾਂ ਜਿਹੜੇ ਹਾਈ ਫਾਈ ਚੇਅਰਮੈਨ ਸੀ, ਇਹ ਪਬਲਿਕ 'ਚ ਰਹਿਣ ਵਾਲੇ ਚੇਅਰਮੈਨ ਨੇ, ਇਸ ਕਰਕੇ ਹਾਈ ਫਾਈ ਨੇ ਨਹੀਂ ਕੀਤੀਆਂ ਤੇ ਹੁਣ ਅਸੀਂ ਆਪਣੇ ਵਾਲੇ ਚੇਅਰਮੈਨ ਤੋਂ ਤਾਂ ਕਰਾਵਾਂਗੇ ਜਿਹੜੇ ਕੰਮ ਰਹੇ।
ਪਿਛਲਾ ਸੀਜ਼ਨ ਕਿਸ ਤਰ੍ਹਾਂ ਰਿਹਾ ਜਿਹੜਾ ਸੀਜ਼ਨ ਲੰਘ
ਪਿਛਲਾ ਸੀਜ਼ਨ ਕਣਕ ਦਾ ਬੜਾ ਵਧੀਆ ਰਿਹਾ। ਆਉਣ ਵਾਲੇ ਜਿਹੜੇ ਸਮਾਂ ਵਾ ਉਹਦੇ ਵਿੱਚ ਜਿਹੜੀਆਂ ਸਮੱਸਿਆ ਉਹ ਇਹਨਾਂ ਤੋਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਦੂਰ ਕਰਾ ਲੈਣੀਆਂ ਨੇ ਸਾਰੀਆਂ, ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ। ਬਾਕੀ ਮੇਰੇ ਨਾਲ ਸਾਡੇ ਦਵਿੰਦਰ ਸਿੰਘ ਝੱਜ, ਸਰਬਜੀਤ ਸਿੰਘ ਤੇ ਨਾਲ ਗਿੱਲ ਸਾਹਿਬ ਧਨਾੜਸ ਤੋਂ ਹੋਰ ਜਿੰਨੇ ਸਾਡੇ ਆੜ੍ਹਤੀਏ ਵੀਰ ਆਏ ਨੇ, ਬਾਕੀ ਵੀ ਸਾਰੇ ਆਏ ਨੇ, ਸਾਰਿਆਂ ਨੇ ਚੇਅਰਮੈਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਵੀ ਸਾਡੇ ਵੱਲੋਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾਊਗਾ, ਜਿਹੜਾ ਇਹਨਾਂ ਤੋਂ ਬਣਦਾ ਸਹਿਯੋਗ ਲਿਆ ਜਾਊਗਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਚੇਅਰਮੈਨ ਸਾਹਿਬ ਨਾਲ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ, ਦਿੱਕਤਾਂ ਜਿਹੜੀਆਂ ਸੀਗੀਆਂ, ਉਹਦੀ ਸੁਣਵਾਈ ਕੀਤੀ ਹੈ ਜੀ ਅੱਜ?
ਅੱਜ ਜੋ ਚੇਅਰਮੈਨ ਸਾਹਿਬ ਨਾਲ ਇੱਥੇ ਸਾਡੀ ਮੀਟਿੰਗ ਹੋਈ ਆ, ਇਸ ਵਿੱਚ ਜਿਹੜੀਆਂ ਸਾਡੀਆਂ 9 ਮੰਡੀਆਂ ਨੇ ਸਾਹਨੇਵਾਲ ਮੰਡੀ ਸਮੇਤ, ਇਸ ਵਿੱਚ ਆ ਰਹੀ ਸਮੱਸਿਆ ਜਿਵੇਂ ਕਿਤੇ ਪਾਣੀ ਦੀ ਪ੍ਰੋਬਲਮ ਆ, ਬਿਜਲੀ ਦੀ ਪ੍ਰੋਬਲਮ ਆ, ਜਾਂ ਕਿਤੇ ਵੀ ਕਹਿ ਸਕਦੇ ਆ ਰੁੱਖਾਂ ਦੀ ਪ੍ਰੋਬਲਮ ਜਾਂ ਫੜਾਂ ਦੀ ਪ੍ਰੋਬਲਮ, ਉਸ ਸੰਬੰਧੀ ਸਾਡੀ ਇੱਕ ਮੀਟਿੰਗ ਹੋਈ ਹੈ। ਇਸ ਵਿੱਚ ਸਾਰੇ ਦੱਸੇ ਗਏ ਜੋ ਸਮੱਸਿਆਵਾਂ ਆ ਰਹੀਆਂ ਨੇ ਤੇ ਕੁਝ ਪੁਰਾਣੀ ਮੰਡੀ ਜਾਂ ਨਵੀਂ ਮੰਡੀ ਰਜਿਸਟਰੀਆਂ ਰਹਿੰਦੀਆਂ ਨੇ ਜੋ ਕਰਵਾਉਣ ਸੰਬੰਧੀ ਸਾਰੀਆਂ ਸਮੱਸਿਆਵਾਂ ਤੇ ਇਹਦਾ ਸਾਡੇ ਚੇਅਰਮੈਨ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਜਲਦੀ ਤੋਂ ਜਲਦੀ ਇਹ ਕੰਮ ਕਰਾ ਦਿੱਤਾ ਜਾਵੇਗਾ।
ਜਿਸ ਤਰ੍ਹਾਂ ਤੁਸੀਂ ਕਮੇਟੀ ਦੇ ਵਿੱਚ ਵੀ ਇਸ ਸਮੇਂ ਜਿਹੜੇ ਤੇ ਕਿਸ ਤਰ੍ਹਾਂ ਦੇਖਦੇ ਹੋ ਜੋ ਉਹਨਾਂ ਵੱਲੋਂ ਉੱਥੇ ਦੁਕਾਨਾਂ ਤੋਂ ਜਿਹੜੇ ਲਏ ਜਾਂਦੇ ਆ ਟੈਕਸ ਵਗੈਰਾ, ਉਹਦੇ ਬਾਰੇ?
ਜੋ ਟੈਕਸ ਆ ਜੋ ਨਗਰ ਕੌਂਸਲ ਵੱਲੋਂ ਦਿਖਾਇਆ ਜਾਂਦਾ ਹੈ ਟੈਕਸ, ਇੱਕ 1993 ਦੀ ਆਪਣੀ ਗਾਈਡਲਾਈਨ ਹੈ, ਜਿਸ ਵਿੱਚ ਪੰਜਾਬ 'ਚ ਜੇ ਨਗਰ ਕੌਂਸਲ ਜਾਂ ਕਿਸੇ ਵੀ ਕਮੇਟੀ ਦੇ ਅੰਦਰ ਚਾਹੇ ਸਰਕਾਰੀ ਜਗ੍ਹਾ ਆਉਂਦੀ ਹੈ, ਉਸ ਦੇ ਅੰਡਰ ਉਹ ਲੈ ਸਕਦੇ ਹਨ ਪ੍ਰਾਪਰਟੀ ਟੈਕਸ। ਬਾਕੀ ਇਹ ਕਿ ਹੁਣ ਚੇਅਰਮੈਨ ਸਾਹਿਬ ਨਾਲ ਸ਼ੇਅਰ ਕੀਤਾ ਗਿਆ ਹੈ, ਉਹ ਕਹਿੰਦੇ ਵੀ ਅਸੀਂ ਉਸ ਦਾ ਪਤਾ ਕਰਾਂਗੇ, ਉਹਨਾਂ ਨੂੰ ਨੋਟਿਸ ਦੇਵਾਂਗੇ, ਜੇ ਉਹ ਨਹੀਂ ਹੋਊਗਾ ਤਾਂ ਉਹ ਬੰਦ ਕੀਤਾ ਜਾਵੇਗਾ।
ਤੁਹਾਡੀ ਵੀ ਉੱਧਰ ਦੁਕਾਨ ਹੈ ਕਿ ਤੁਹਾਡੇ ਤੋਂ ਵੀ ਟੈਕਸ ਵਗੈਰਾ ਲਿਆ ਜਾਂਦਾ?
ਜੀ ਬਿਲਕੁਲ, ਉਹ ਹਰ ਸਾਲ ਟੈਕਸ ਲਿਆ ਜਾਂਦਾ ਹੈ ਜੋ ਨਗਰ ਕੌਂਸਲ ਵੱਲੋਂ ਲਿੱਤਾ ਜਾਂਦਾ ਹੈ, ਉਸ ਨੂੰ ਭਰਪੂਰ ਪੇ ਕੀਤਾ ਜਾਂਦਾ ਹੈ।
ਕਿੰਨੇ ਕੁ ਪੈਸੇ ਜਿਹੜੇ ਉੱਧਰੋਂ ਕਮੇਟੀ ਨੂੰ ਜਾਂਦੇ ਆ ਜੋ ਇੱਧਰ ਮਾਰਕੀਟ ਦੇ ਲਈ ਆਉਣੇ ਚਾਹੀਦੇ ਜੀ?
ਜੋ ਤਕਰੀਬਨ ਮੇਰੇ ਤੋਂ 5 ਤੋਂ 7 ਲੱਖ ਰੁਪਏ ਹਰ ਸਾਲ ਨਗਰ ਕੌਂਸਲ ਨੂੰ ਜਾਂਦਾ ਪੁਰਾਣੀ ਦਾਣਾ ਮੰਡੀ 'ਚ, ਜਿਸ ਦਾ ਜੋ ਜੇ ਆਪਾਂ ਮਾਰਕੀਟ ਕਮੇਟੀ ਮੰਡੀ ਬੋਰਡ ਦੀ ਗਾਈਡਲਾਈਨ ਦੇ ਉਹ ਨਗਰ ਕੌਂਸਲ ਨਹੀਂ ਲੈ ਸਕਦੀ, ਪਰ ਨਗਰ ਕੌਂਸਲ ਜੋ ਇੱਕ ਗਾਈਡਲਾਈਨ ਦਿਖਾਉਂਦੀ ਹੈ ਉਹਦੇ ਅਕੋਰਡਿੰਗ ਉਹ ਕਹਿੰਦੇ ਅਸੀਂ ਲੈ ਸਕਦੇ ਹਾਂ।
ਦਾਣਾ ਮੰਡੀ ਜਿਸ ਤਰ੍ਹਾਂ ਮਤਲਬ ਪਾਣੀ ਦੀ ਸਮੱਸਿਆ ਕਾਫੀ ਰਹਿੰਦੀ ਹੈ, ਉਸ ਬਾਰੇ ਵੀ ਕੋਈ ਗੱਲਬਾਤ ਹੋਈ?
ਜਾਂ ਸਾਡਾ ਇੱਕ ਪੁਰਾਣਾ ਸੀਗਾ ਜਿਸ ਥਰੂ ਮੰਡੀ ਦੇ ਵਿੱਚ ਹੀ ਪੰਪ ਹੁੰਦਾ ਸੀ, ਜਿਸ ਥਰੂ ਅਸੀਂ ਉਸ ਨੂੰ ਪਾਣੀ ਨੂੰ ਕੱਢ ਲੈਂਦੇ, ਜੋ ਕਿ ਹੁਣ ਕਾਫੀ ਸਮੇਂ ਤੋਂ ਬੰਦ ਪਿਆ ਹੈ। ਉਸ ਬਾਰੇ ਵੀ ਉਹਨਾਂ ਨੂੰ ਕਿਹਾ ਗਿਆ ਹੈ ਆਪਣੇ ਚੇਅਰਮੈਨ ਸਾਹਿਬ ਨੂੰ, ਉਸ ਨੂੰ ਦੁਬਾਰਾ ਚਲਾਇਆ ਜਾਏ ਤਾਂ ਕਿ ਜਿਹੜੀ ਪਾਣੀ ਦੀ ਸਮੱਸਿਆ ਆ ਰਹੀ ਉਹਨੂੰ ਜਲਦੀ ਜਲਦੀ ਹੱਲ ਕੀਤਾ ਜਾ ਸਕੇ।
ਨਗਰ ਕੌਂਸਲ ਦੇ ਪ੍ਰਧਾਨ ਨਾਲ ਵੀ ਕੋਈ ਗੱਲਬਾਤ ਹੋਈ ਆ ਇਸ ਸਮੱਸਿਆ ਨੂੰ ਲੈ ਕੇ?
ਇਸ ਸਮੱਸਿਆ ਬਾਰੇ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਉਹਨਾਂ ਨੇ ਕਿਹਾ ਵੀ ਸੀਵਰੇਜ ਅਸੀਂ ਜਲਦੀ ਤੋਂ ਜਲਦੀ ਸਾਫ਼ ਕਰਵਾ ਦਾਂਗੇ, ਜੋ ਇੱਕ ਦਿਨ ਬੰਦੇ ਭੇਜੇ ਵੀ ਗਏ ਸੀ, ਹੁਣ ਦੁਬਾਰਾ ਜੋ ਰਹਿੰਦਾ ਇੱਕ ਦੋ ਦਿਨਾਂ 'ਚ ਉਹ ਵੀ ਕੰਮ ਕਰਾ ਦਿੱਤਾ ਜਾਵੇ।
ਕੋਈ ਫੰਡ ਵਗੈਰਾ ਵੀ ਆਏ ਜੀ ਤੁਹਾਨੂੰ, ਜਿਵੇਂ ਤੁਸੀਂ ਕੌਂਸਲਰ ਹੋ?
ਨਹੀਂ ਨਹੀਂ, ਇੱਥੇ ਕੌਂਸਲ ਨੂੰ ਕੋਈ ਫੰਡ ਨਹੀਂ ਆਉਂਦਾ ਜੀ। ਇੱਥੇ ਜੋ ਨਗਰ ਕੌਂਸਲ ਹੈ, ਜੋ ਮਤਾ ਪਾਇਆ ਜਾਂਦਾ ਹੈ, ਉਸ ਕੰਮ ਦੇ ਅਕੋਰਡਿੰਗ ਹੀ ਨਗਰ ਕੌਂਸਲ 'ਚ ਹੀ ਪੈਸੇ ਆਉਂਦੇ ਨੇ।
ਅਲੱਗ ਨਹੀਂ, ਹਜੇ ਤੱਕ ਕੋਈ ਨਹੀਂ ਲੱਗਿਆ ਹੈ ਕੰਮ।
ਤੁਹਾਡੇ ਵਾਰਡ 'ਚ ਆਇਆ ਕੋਈ ਪੈਸਾ?
ਹਜੇ ਜੋ ਰਿਪੇਅਰ ਦੇ ਮਾੜੇ ਮੋਟੇ ਕੰਮ ਸੀ, ਉਹ ਜ਼ਰੂਰ ਹੋਏ ਨੇ। ਬਾਕੀ ਸਾਡੀ ਮੀਟਿੰਗ ਹੋਈ ਆ, ਉਹਦੇ ਜੋ ਕੰਮ ਪਾਏ ਗਏ ਨੇ ਉਹ ਪਾਸ ਹੋ ਗਏ ਨੇ। ਹੁਣ ਸ਼ੁਰੂ ਕਦੋਂ ਤੱਕ ਹੁੰਦੇ ਟੈਂਟ ਲੱਗ, ਉਹਦੀ ਵੇਟ ਹੈ।
ਜੀ। ਸਰ, ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਨਾਲ ਜਿਹੜੀ ਮੀਟਿੰਗ ਹੋਈ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਤੁਹਾਡੀਆਂ ਐਨਓਸੀ ਨੂੰ ਲੈ ਕੇ ਜਾਂ ਹੋਰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਡਿਸਕਸ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਚੇਅਰਮੈਨ ਸਾਹਿਬ ਸ਼੍ਰੀ ਹੇਮਰਾਜ ਰਾਜੀ ਜੀ, ਚੇਅਰਮੈਨ ਮਾਰਕੀਟ ਕਮੇਟੀ ਸਾਹਨੇਵਾਲ, ਇਹਨਾਂ ਨੇ ਮੀਟਿੰਗ ਬੁਲਾ ਕੇ ਸਾਰੇ ਆੜ੍ਹਤੀਆਂ ਦੀ ਨਿਰਪੱਖ ਹੋ ਕੇ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਤੋਂ ਸਮੱਸਿਆਵਾਂ ਪੁੱਛੀਆਂ ਤੇ ਆੜ੍ਹਤੀਆਂ ਨੇ ਦੱਸੀਆਂ ਤੇ ਉਹਨਾਂ ਨੇ ਪੂਰਾ ਹੱਲ ਕਰਵਾਉਣ ਦਾ ਆਸ਼ਵਾਸਨ ਦਿੱਤਾ ਕਿ ਪੂਰਾ ਹੱਲ ਹੋਊਗਾ। ਤੇ
ਦੁਕਾਨਾਂ ਦੀ ਰਜਿਸਟਰੀ ਨੂੰ ਲੈ ਕੇ ਵੀ ਜਿਹੜੀ ਐਨਓਸੀ ਦੀ ਕੋਈ ਗੱਲਬਾਤ ਹੋਈ?
ਉਹ ਇਸ ਤਰ੍ਹਾਂ ਜਿਨ੍ਹਾਂ ਦੀ ਦੁਕਾਨਾਂ ਦੀਆਂ ਰਜਿਸਟਰੀਆਂ ਰਹਿੰਦੀਆਂ ਨੇ ਅੰਦਰ ਵਾਲੀ ਮੰਡੀ ਦੀਆਂ, ਉਹ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੇ ਬਿਨਾਂ ਕਿਸੇ ਦੇ ਨਹੀਂ ਕਿਸੇ ਦਾ ਝਗੜਾ, ਉਹਨਾਂ ਦੀ ਪਹਿਲ ਦੇ ਆਧਾਰ 'ਤੇ ਰਜਿਸਟਰੀਆਂ ਹੋਣਗੀਆਂ। ਜਿਹੜੀ ਬਾਕੀ ਗੱਲ ਰਹੀ ਜਿਹੜੀ ਬਾਹਰਲੀ ਨਵੀਂ ਮੰਡੀ ਆ, ਇਹਦੀਆਂ ਵੀ ਜਿਨ੍ਹਾਂ ਦੀਆਂ ਪੈਂਡਿੰਗ ਨੇ ਰਜਿਸਟਰੀਆਂ, ਉਹਨਾਂ ਦੀਆਂ ਰਜਿਸਟਰੀਆਂ ਛੇਤੀ ਤੋਂ ਛੇਤੀ ਕਰਵਾਈਆਂ ਜਾਣਗੀਆਂ ਤੇ ਇਹ ਸਮੱਸਿਆ ਮੰਤਰੀ ਸਾਹਿਬ ਕੋਲ ਰੱਖ ਕੇ ਹੱਲ ਕਰਵਾਉਣ ਦੇ ਭਰੋਸਾ ਦਿੱਤਾ।